ਓਮਕਾਰ ਸਤਿਗੁਰ ਪ੍ਰਸਾਦ ਪਾਤ ਚਾਹੇ ਦਸਵੀਂ ਕਬਿਓ ਬਾਜ ਬੇਨਤੀ ਚੋ ਪਈ ਅਮਰੀ ਕਰੋ ਹਾ ਦੇ ਰਛਾ ਪੂਰਣ ਹੋ ਜਿਤ ਕੀ ਚਾ ਤਵ ਚਲਨ ਮੰਨੈ ਹਮਾਰ ਆਪਣਾ ਜਾਣ ਕਰੋ ਪ੍ਰਤੀ ਪਾਰਾ ਹਮਰੇ ਦੁਸ ਸਭੈ ਤੁਮ ਘਾਵੋ ਆਪ ਹਰ ਦਮ ਹੈ ਬਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿਖ ਸਭੈ ਕਰਤਾਰਾ ਹੋਰ ਚੜਜ ਕਰਦੇ ਕਰੀਆ ਸਭੈ ਨਕਵਾਲ ਸੰਗਰੀਆ ਪੂਰਣ ਹੋਏ ਹਮਾਰੀ ਆਸਾ ਤੋਰ ਪਜਨ ਕੀ ਰਹੀ ਪਿਆਸਾ ਤੁਮੈ ਛਾੜ ਕੇ ਵਰਨਾ ਤਿਉ ਜੋ ਬਰਚਾਸ ਤੁਮ ਤੇ ਪਾਉ ਸੇਵਕ ਸਕ ਹਮਾਰੇ ਤਾਰਗੇ ਚੁਣ ਚੁਣ ਸਤਰ ਹਮਾਰੇ ਮਾਰਗੇ ਆਪ ਹਾਰ ਦੇ ਮੁਝੇ ਉਰੀਏ ਮਨ ਕਾਲ ਕਤਰਸ ਨਿਵਰੀਏ ਉੱਚੋ ਸਦਾ ਹਮਾਰੇ ਪਛਾ ਸ੍ਰੀ ਸਤਜੋ ਕਰੇ ਪ੍ਰਚਾਰ ਆਖ ਲੇ ਮੇਰਾ ਕਲਹਾਰੇ ਸਹਿਬ ਸੰਤ ਸਹਾਈ ਪਿਆਰੇ ਦਿਨ ਬਨ ਦਸਨ ਕੇ ਹੰਤਾ ਤੁਮਹੋ ਪਰਿਚਿਤ ਦਸਕੰਤਾ ਕਾਲ ਪੈ ਬ੍ਰਹਮਾ ਵਕਤਰਾ ਕਾਲ ਪੈ ਸੁਭਿ ਜੋਤਰਾ ਕਾਲ ਪੈ ਕਰਬਿ ਸੰਪ੍ਰਕਾਸ਼ਾ ਸਕਲ ਕਾਲ ਕਾ ਕੀਓ ਤੁਮਹ ਸਾਜਮਨ ਕਾਲ ਜੋਗੀ ਸਵਕਿਓ ਬੇਦਰਾ ਬ੍ਰਹਮਾ ਜੋਤੀਓ जमण का सब लोग सुवार नमस्कार है तए महाराज जमण काल से दुखत बनायो देव दय जच ने बजायो हरन ते के अवतार सोई गुरु समझयो हमारा नमस्कारति सिहि को हमारी सकल प्रजा जिन आप सवारी <coughs> सेवकन को सेवकन सुख दियो सत्र को पलमवद कियो कट कट के अंतर के जान भरे भरे की भीड़ बिछाना चिंटी ते घूंज रे सोला सब पर कृपा लिस कर फूला ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਹੈ ਕੇ ਕੀ ਪੀਰ ਪਛਾਨੈ ਘਟ ਘਟ ਕੇਵਲ ਭਟਕੀ ਜਾਣੈ ਜਬ ਜਰਾ ਕੇ ਕਰਾ ਕਰਤਾ ਰਾ ਪ੍ਰਜਾ ਧਰਤ ਤਬ ਦੇ ਹੀ ਉਪਾਰ ਜਮਾ ਕਰਤ ਕਰਤ ਹੋ ਕਬ ਹੋ ਤੁਮ ਮੈਂ ਮਿਲਤ ਦੇ ਤਰ ਸਭ ਹੂੰ ਜੀਤੇ ਬਲ ਸਿਰ ਸਭ ਤਾਰੇ ਆਪੇ ਆਪਣੀ ਬੋਝਿਓ ਚਾਰੇ ਤੁਮ ਸਭ ਹੀ ਤੇਰਾ ਚਨਰਾਲ ਜਾਣਦ ਪੇਦ ਪੇਦੇ ਰਿਆਲ ਨਿਰੰਕਾਰ ਨਿਰਮਕਾਰ ਨੰ ਲੰਬੇ ਹਾ ਨੀਲ ਨਾ ਦੇ ਅ ਸੰਭ ਤਾਕਾ ਮੂੜੂ ਚਾਰ ਦਵੇ ਦਾ ਜਾ ਕੋ ਪੇਮ ਨ ਭਾਵਦ ਬੇਦਾ ਤਾਕੋ ਕਰਪਾ ਹਰ ਨਮਾਰਤ ਮਹਾ ਮੂੜ ਕੁਛ ਭੇਦ ਨ ਜਾਣ ਮਹਾਦੇਵ ਕੋ ਕਹਿ ਰਸ ਰਾਜ ਨਿਰੰਕਾਰ ਕਾ ਚੀ ਨਿਤ ਨਹ ਪੇ ਆਪ ਹੀ ਆਪਣੇ ਬਹ ਜਤੀ ਵਰਨਦ ਪੇਨ ਬੇਨ ਤਹ ਤੀ ਤੁਮਰਾ ਲਖਣ ਜਾਏ ਬਸਾਰ ਕਹਿ ਸਦਾ ਪ੍ਰਤਮ ਸੰਸਾਰਾ एक रूप अनुप रूप parametric purav kahi bhupand jar sitr ke nit puj karn bahu rdin kah phula jah betha kaun shilp shankar ke tha sagre seit ka ayambav ajuga dasrup seambav avrachame itam karo sikhi vare se kshangaro dasri the anvart pat asakul malesh kro rungata je as tu sarani pare tan ka saduk tu hamare purush nim pak pare itihare tan tum sankad sab tar jo kal ko ek bharta hai ta ke kal niklane hai ਹਰ ਅੱਛਾ ਹੋਇ ਤਾਂ ਸਬਕਾਲਾ ਦੁਸਰ ਸਰਾ ਦਤਕਾਲਾ ਖਿਰ ਪਰ ਸੰਝਾਂਣ ਰਹੋ ਤਾਂਕੇ ਤਉਤਨੁ ਗਮਹਰ ਹੋ ਰਹੇ ਦਿਸਿਦ ਘਰਮੁ ਸੁਭ ਹੋਇ ਦਿਸ ਸਾਸ ਧਕੇ ਨਾ ਕੋਈ ਇੱਕ ਬਾਰ ਜੇ ਧਮੈ ਸਮਾਰਾ ਕਾਲ ਫਾਸ ਚੇਤਾਇ ਬਾਰਾ ਜिन्नਰ ਨਾਮ ਤੇ ਹਾਰੋ ਕਹਾਦਾਰੀ ਦੁਸ ਸੁਧੋਕ ਤੇ ਰਹੇ ਖੜਗ ਕੇਤਮਾ ਸ਼ਰਨ ਤੇ ਹਾਰੀ ਆਪ ਹਰ ਦਲਿ ਹੋ ਬਾਰੇ ਸਰਬ othoram ਹੋ ਸੁਹਾਏ ਦੁਸਦੋਗਤਲਿ ਹੋ ਬਚਾਈ ਖੜਗ ਕੇਤਮਾ ਸ਼ਰਨ ਤੇ ਹਾਰੀ ਆਪ ਹਰ ਦਲਿ ਹੋ ਬਾਰੇ ਸਰਬ othoram ਹੋ ਸੁਹਾਏ ਦੁਸਦੋਗਤਲਿ ਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ